ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABA BULLETIN, ਮੈਂ ਸੁਖਦੇਵ ਲਾਹੌਰੀਆ। ਪਿੰਡ ਕਿੰਗਰਾ ਚੋਹਾਲਾ ਵਿੱਚ ਪਚਾਨਵੇਂ ਸਾਲਾ ਬਜ਼ੁਰਗ ਦੀ ਉਸਦੇ ਪੁੱਤਰ ਵੱਲੋਂ ਕੁੱਟਮਾਰ ਕੀਤੀ ਗਈ। ਕੁੱਟਮਾਰ ਕਰਨ ਤੋਂ ਬਾਅਦ ਘਰ ਤੋਂ ਬਾਹਰ ਕੱਢ ਦਿੱਤਾ ਗਿਆ ਤੇ ਘਰ ਨੂੰ ਤਾਲਾ ਲਗਾ ਦਿੱਤਾ ਗਿਆ। ਪੀੜਤ ਬਜ਼ੁਰਗ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਬੜਾ ਮਾਰਿਆ ਜੀ, ਮੇਰਾ ਬਹੁਤ ਬੁਰਾ ਹਾਲ ਕੀਤਾ। ਮੇਰਾ ਨਿਆਂ ਹੋਣਾ ਚਾਹੀਦਾ ਹੈ। ਮੈਂ ਕੀ ਕਰ ਸਕਦਾ ਜੀ? ਮੇਰੇ ਮੇਰੇ ਪੱਲੇ ਕੱਖ ਨਹੀਂ ਦਿੱਤਾ। ਮੈਨੂੰ ਕੁੱਟ ਸਭ ਕੁੱਟ ਕੁੱਟ ਕੇ ਮਾਰ ਛੱਡਿਆ ਜੀ। ਮੇਰੇ ਅੰਦਰ ਨਹੀਂ ਲੰਘਦਾ ਸੀ ਕੱਲ੍ਹ ਹੀ ਕੱਲ੍ਹ ਹੀ। ਮੈਂ ਕੀ ਕਰ ਸਕਦਾ ਜੀ? ਮੈਂ ਮੇਰਾ ਨਾਮ ਪੂਰਨ ਸਿੰਘ ਹੈ ਜੀ।
ਬਾਬਾ ਜੀ, ਕੀ ਨਾਮ ਆਪਣਾ ਜੀ? ਪੂਰਨ ਸਿੰਘ ਜੀ।
ਪੂਰਨ ਸਿੰਘ ਹੈ ਜੀ।
ਤੇ ਆਪਣੇ ਕਿਹੜਾ ਪਿੰਡ ਤੁਹਾਡਾ?
ਪਿੰਡ ਸਾਡਾ ਕਿੰਗਰਾ ਜੀ।
ਕਿੰਗਰਾ ਚੋਵਾਲਾ ਜੀ।
ਹਾਂਜੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ ਦੱਸਿਓ।
ਸਾਡੇ ਨਾਲ ਬੜਾ ਕੁਝ ਹੋਇਆ। ਸਾਡੇ ਮੇਰੇ ਬਗੈਰ ਤੇ ਘਰ ਖੋਲਿਆ, ਘਰ ਘਰੋਂ ਸਮਾਨ ਚੁੱਕ ਕੇ ਮੇਰੇ ਪੁੱਤ ਨੇ ਜੀ ਖੋਇਆ।
ਕਿਹਨੇ ਘਰ ਕਿਹਨੇ ਘਰ ਕਿਹਨੇ ਖੋਇਆ ਦੱਸੋ? ਕੀ ਨਾਮ ਤੁਹਾਡੇ ਪੁੱਤ ਦਾ ਜੀ?
ਮੇਰੇ ਪੁੱਤ ਦਾ ਨਾਂ ਨ- ਨਿਰਮਲ ਸਿੰਘ ਆ ਜੀ।
ਨਿਰਮਲ ਸਿੰਘ।
ਹਾਂਜੀ।
ਠੀਕ ਹੈ।
ਉਹਦਾ ਜਿਹੜਾ ਸਾਲਾ, ਉਹਨੇ ਮੈਨੂੰ ਬਹੁਤ ਮਾਰਿਆ ਹੈ।
ਉਹਦੇ ਸਾਲੇ ਦਾ ਨਾਮ ਕੀ ਹੈ ਜੀ?
ਉਹਦੇ ਪਾਲੂ ਆ ਜੀ ਉਹਦਾ ਨਾਂ।
ਠੀਕ ਹੈ, ਉਹ ਕਿੱਥੋਂ ਦਾ ਰਹਿਣ ਵਾਲਾ?
ਇਹ ਇਹ ਸੱਟ- ਇਹ ਹੈਗਾ ਇਹਦੇ ਕੋਲ ਤੇ ਹੈਗਾ ਮਲਕਪੁਰ ਪਿੰਡ ਦਾ।
ਮਲਕਪੁਰ ਪਿੰਡ ਹੈ।
ਹਾਂਜੀ।
ਤੇ ਇਹ ਕਿਦਾਂ ਦੀ ਘਟਨਾ ਜੀ ਦੱਸਿਓ?
ਬਹੁਤ ਬੁਰਾ ਹਾਲ ਹੋਇਆ ਮੇਰੇ ਨਾਲ ਉਹਨੇ ਉਹਨੇ ਬਹੁਤ- ਇਹ ਤੇ- ਚਾਹੀਦੀ ਹੋਣੀ ਉਹਦੀ।
ਸਤਾਈ ਤਰੀਕ ਸਤਾਈ ਤਰੀਕ ਸ਼ਾਮੀ ਇਹਨਾਂ ਦੇ ਨਾਲ ਕੀਤਾ ਇਹਨਾਂ ਨੇ।
ਇਹ ਕਿੰਨੀ ਤਰੀਕ ਦੀ ਘਟਨਾ ਬਾਬਾ ਜੀ?
ਇਹ ਸਤਾਈ ਤਰੀਕ ਦੀ ਘ- ਘਟਨਾ ਜੀ।
ਸਤਾਈ।
ਕੀ ਹੋਇਆ ਕੀ ਸੀਗਾ ਦੱਸਿਓ ਪੂਰਾ।
ਗੱਲ ਕੁਛ ਨਹੀਂ ਹੋਈ। ਮੈਂ ਕਿਹਾ ਉੱਦਾਂ ਜਾ ਕੇ ਬੈਠਾ, ਮੈਂ ਕਿਸੇ ਨੂੰ ਬੁਲਾਇਆ ਨਹੀਂ, ਚਲਾਇਆ ਨਹੀਂ, ਮੈਂ ਘਰ ਜਾ ਕੇ ਬੈਠਾ ਤੇ ਇਹਨਾਂ ਨੇ ਆਹ ਵਾਰਦਾਤ ਮੇਰੇ ਨਾਲ ਕੋਈ ਖਿੱਚ ਖਿੱਚ ਕੇ ਮਾਰ ਮਾਰ ਕੇ ਪਰ ਮੇਰੇ ਪੱਲੇ ਕੱਖ ਨਹੀਂ ਛੱਡਿਆ।
ਜੀ। ਕੁੱਟਿਆ ਕਿਹਨੇ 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 ਕੁੱਟਿਆ? ਤੁਹਾਡੇ ਬੇਟੇ ਨੇ ਵੀ ਕੁੱਟਿਆ?
ਜਿਆਦਾ ਮੇਰੇ ਇਹ ਉਹਦੇ ਸਾਲੇ ਨੇ ਕੁੱਟਿਆ, ਪਾਲੂ ਨੇ।
ਜੀ, ਤੁਹਾਡੇ ਬੇਟੇ ਨੇ?
ਜ਼ਿਆਦਾ ਮਾਰ ਕੀਤੀ ਹੈ ਪਾਲੂ ਨੇ ਕੀਤੀ ਹੈ।
ਜੀ, ਤੁਹਾਡੇ ਬੇਟੇ ਨੇ?
ਮਾਰਿਆ ਉਹਨੇ, ਬੇਟੇ ਨੇ।
ਇਹ ਬੇਟਾ ਹੈ ਉਹਦੇ ਕੋਲ ਆਇਆ, ਉਹਦੇ ਉਹਦੇ ਕੋਲ ਰਹਿੰਦਾ।
ਜੀ।
ਇਹ ਆਪਣੇ ਭ- ਭੈਣ ਹੋਈ ਜਾਂ ਭਣੂਜਾ ਹੋਇਆ, ਉਹਦੇ ਘਰ।
ਆਹ ਵੇਖੋ, ਖਿੱਚ ਖਿੱਚ ਕੇ ਕੁੱਟ ਕੁੱਟ ਗਿਆ। ਵੇਖੋ ਜਰਾ, ਆਹ ਵੇਖੋ ਨਿਸ਼ਾਨੀਆਂ, ਆਹ ਵੇਖੋ ਇੱਧਰ, ਆਹ ਵੇਖੋ, ਆਹ ਪਾਈ ਇਹ ਨਿਸ਼ਾਨੀ ਇੱਧਰ ਦੇਖੋ, ਆਹ ਮਾਰਿਆ ਇਹਨਾਂ ਨੂੰ ਇਹਨਾਂ ਦੇ ਪਿੰਡ ਦੇ ਪਿੱਛੇ ਇੱਥੇ ਰੋਡ ਮਾਰਿਆ ਪਿੰਡਾਂ ਦੇ।
ਹੋਰ ਵੀ ਕਿਤੇ ਸੱਟਾਂ ਚੋਟਾਂ ਦੇ ਨਿਸ਼ਾਨ ਹੈਗੇ ਆ?
ਆਹ ਦੇਖੋ ਇੱਧਰ ਪਿੱਛੇ ਵੇਖੋ, ਇਹਨਾਂ ਦੇ ਸੱਟਾਂ ਜਿਹੜੀਆਂ ਲੱਗੀਆਂ ਨੇ। ਆਹ ਵੇਖੋ ਜਰਾ ਇੱਧਰ, ਤੇ ਆਹ ਦੇਖੋ ਇੱਧਰ, ਆਹ ਵੇਖੋ ਇੱਧਰ, ਆਹ ਪਿੱਛੇ ਇੱਧਰਲੇ ਪਾਸੇ ਆਹ ਵੇਖੋ।
ਜੀ ਬਾਬਾ ਜੀ, ਦੇਖਣ ਦੇ ਵਿੱਚ ਆਇਆ ਤੁਸੀਂ ਇੱਕ ਅੰਮ੍ਰਿਤਧਾਰੀ ਸਿੰਘ ਵੀ ਹੈਗੇ ਆ।
ਇਹਨਾਂ ਦਾ ਸਿਰ ਤੇ ਦਸਤਾਰ ਖੋਲ ਕੇ ਇਹਨਾਂ ਦੇ ਇਹਨਾਂ ਦੇ ਪਿੱਛੇ ਪੈਰ
ਤੇ- ਬੈਠੋ ਬਾਬਾ ਜੀ, ਬੈਠੋ ਬੈਠੋ, ਬਹਿ ਜਾਓ, ਬਹਿ ਜਾਓ, ਕੋਈ ਨਹੀਂ। ਆ ਦੇਖਣ ਦੇ ਵਿੱਚ ਆਇਆ ਤੁਸੀਂ ਅੰਮ੍ਰਿਤਧਾਰੀ ਸਿੰਘ ਵੀ ਹੈਗੇ ਆ, ਕਦੋਂ ਦਾ ਤੁਸੀਂ ਅੰਮ੍ਰਿਤ ਛਕਿਆ ਹੈਗਾ?
ਹਾਂਜੀ, ਇਹ ਹੋਣਾ ਜੀ ਮੇਰਾ ਖਿਆਲ ਸੱਠ ਸੱਤਰ ਸਾਲ ਹੋ ਗਏ ਉਹਨੇ।
ਸੱਠ ਸੱਤਰ ਸਾਲ ਹੋ ਗਏ ਹੈਗੇ।
ਹਾਂਜੀ, ਅੰਬ ਅੰਮ੍ਰਿਤਸਰੋਂ ਹੀ ਛਕ ਕੇ ਆਏ ਹਾਂ।
ਤੇ ਕਿਸੇ ਤੁਸੀਂ ਜੀ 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 ਇਹ ਕਿਸੇ
ਸਿਰ 'ਚ ਮਾਰਿਆ ਵਾ, ਦਸਤਾਰ ਲਾ ਕੇ ਨਾ ਸਿਰ 'ਚ ਮਾਰਿਆ ਇਹਨਾਂ ਨੂੰ, ਸਿਰ 'ਚ ਕੁੱਟਿਆ ਇਹਨਾਂ ਨੂੰ।
ਜੀ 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 ਤੇ ਤੁਸੀਂ ਇਸ ਦੇ ਸੰਬੰਧ ਵਿੱਚ ਕਿਸੇ ਜਥੇਬੰਦੀ ਨਾਲ ਕੋਈ ਗੱਲਬਾਤ ਕੀਤੀ ਜਾਂ ਕਿਸੇ ਆਪਣੇ ਨਜ਼ਦੀਕੀ ਜਿਹੜਾ ਥਾਣਾ ਤੁਹਾਨੂੰ ਪੈਂਦਾ, ਕਿਸੇ ਨਾਲ ਗੱਲਬਾਤ ਨਹੀਂ ਕੀਤੀ?
ਕਿਸੇ ਨਾਲ ਨਹੀਂ, ਕਿਸੇ ਨਾਲ ਨਹੀਂ, ਨਹੀਂ ਕਿਸੇ ਨੇ।
ਜੀ, ਤੇ ਇਹਦੇ ਸੰਬੰਧ ਵਿੱਚ ਤੁਸੀਂ ਅ, ਨਜ਼ਦੀਕੀ ਅ, ਜਿਹੜਾ ਥਾਣਾ ਤੁਹਾਨੂੰ ਪੈਂਦਾ
ਉੱਥੇ ਗਏ ਹਾਂ ਜੀ, ਉਹਨਾਂ ਨੇ ਸਾਡੇ ਸਾਨੂੰ ਸਵੇਰ ਦਾ ਬਾਹਰ ਛੱਡਿਆ।
ਜੀ, ਤੇ ਕੋਈ ਕਾਰਵਾਈ ਕੀਤੀ ਹੈਗੀ ਉਹਨਾਂ ਨੇ ਕਿ ਨਹੀਂ?
ਨਹੀਂ, ਕੋਈ ਕਾਰਵਾਈ ਨਹੀਂ। ਸਵੇਰ ਦਾ ਸਾਨੂੰ ਭੁੱਖੇ ਭਾਣੇ ਨੂੰ ਉੱਥੇ ਬਾਹਰ ਛੱਡਿਆ।
ਕੀ ਤੁਹਾਡੀ ਮੰਗ ਕੀ ਹੈਗੀ ਹੈ?
ਮੰਗ ਸਾਡੀ ਇਹ ਆ ਵੀ ਸਾ- ਸਾਨੂੰ ਹੱਕ ਮਿਲਣਾ ਚਾਹੀਦਾ ਜੀ, ਜੋ ਸਾਡਾ ਸਾਡਾ ਥਾਂ ਮਿਲਣਾ ਚਾਹੀਦਾ ਉੱਥੇ। ਮੇਰੀ ਰਿਹਾਇਸ਼ ਜਿਹੜੀ ਹੈ ਬਿਲਕੁਲ ਸਹੀ ਹੋਣੀ ਚਾਹੀਦੀ ਹੈ। ਮੈਂ ਮੈਂ ਕਿਸੇ ਦੇ ਕੋਲ ਹੋਰ ਕੁਝ ਨਹੀਂ ਮੰਗਦਾ।
ਇਹ ਸਤਾਈ ਤਰੀਕ ਦਾ ਤੁਹਾਨੂੰ ਘਰੋਂ ਬਾਹਰ ਕੱਢਿਆ ਹੈਗਾ ਜੀ, ਅੱਜ ਅੱਜ ਤੀਹ ਤਰੀਕ ਹੋ ਗਈ ਆ, ਤੇ ਇੰਨੇ ਦਿਨਾਂ ਤੋਂ ਕਿੱਥੇ ਰਹਿ ਰਹੇ ਹੈਗੇ ਤੁਸੀਂ?
ਇਹ ਸਤਾਈ ਤੇ, ਹਾਂਜੀ ਹਾਂਜੀ। ਮੈਂ ਇਹ ਇਹ ਨਿੱਕ- ਵੱਡੀ ਨੂੰ
ਇਹ ਅ, ਇਹ ਤੁਹਾਡੇ ਵੱਡੇ ਨੂੰ ਜੀ?
ਇਹ ਵੱਡੀ ਨੂੰ
ਹਾਂ, ਸਤਿ ਸ਼੍ਰੀ ਅਕਾਲ ਜੀ। ਇਹ ਕੀ ਵਾਕਿਆ ਕੀ ਹੋਇਆ ਜੀ ਸਾਰਾ, ਮੇਰੇ ਵਿਸਤਾਰਪੂਰਵਕ ਦੱਸਿਓ ਸਰ।
ਤੇ ਭਾਜੀ ਗੱਲ ਇਦਾਂ ਆ ਵੀ ਜਿਹੜੇ ਮਤਲਬ ਕਿ ਮੇਰੇ ਪਾਪਾ ਜੀ ਨੇ ਨੇ ਸਨ ਸੋਲਾਂ ਤੋਂ ਮੇਰੇ ਮੰਮੀ ਜੀ ਐਕਸਪਾਇਰ ਹੋ ਗਏ ਸੀ ਤੇ ਉਹ ਆਪਣੇ ਜੱਦੀ ਘਰ ਵਿੱਚ ਹੀ ਰਹਿੰਦੇ ਨੇ ਸ਼ੁਰੂ ਤੋਂ ਹੀ।
ਜੀ। ਜੀ।
ਤੇ ਥੋੜੇ ਦਿਨਾਂ 'ਚ ਜ਼ਿਆਦਾ ਬਿਮਾਰ ਸਿਹਤ ਹੋਣ ਕਰਕੇ ਫਿਰ ਮੈਂ ਆਪਣੇ ਕੋਲ ਇਹਨਾਂ ਨੂੰ ਲਿਆਈ ਸੀ, ਮੇਰੇ ਕੋਲ ਹੀ ਰਹਿ ਰਹੇ ਸੀ। ਇੱਥੇ ਜੰਦਰੇ ਕੁੰਡੇ ਮਾਰ ਕੇ ਆ ਗਏ ਸੀਗੇ।
ਜੀ।
ਜੰਦਰੇ ਕੁੰਡੇ ਮਾਰਨ ਤੋਂ ਬਾਅਦ ਇਹਨਾਂ ਨੇ ਜੰਦਰੇ ਵੀ ਤੋੜ ਲਏ ਉਹਨਾਂ ਦਾ, ਜਿੰਨਾ ਇਹਨਾਂ ਦਾ ਸਮਾਨ ਸੀ, ਇਹਨਾਂ ਦੇ ਨਾਂ ਦਾ ਗੈਸ ਸਿਲੰਡਰ ਅਜੇ ਵੀ ਕਾਪੀ ਚੱਲਦੀ ਹੈ, ਉਹ ਵੀ ਇਹਨਾਂ ਦੀ ਸਿਲੰਡਰ ਕਾਪੀ ਇਹਨਾਂ ਦੇ ਕੋਲ ਆ।
ਜੀ।
ਇਹਨਾਂ ਦੇ ਜੋ ਡਰਮ, ਜੋ ਬਿਸਤਰੇ, ਪੇਟੀਆਂ, ਈਵਨ ਕਿ ਭਾਂਡੇ ਤੱਕ ਸਭ ਕੁਝ ਲਿਆ ਕੇ ਕਮਰੇ ਖਾਲੀ ਕਰਕੇ ਚਲੇ ਗਏ।
ਜੀ।
ਪਾਪਾ ਜੀ ਹੁਣਾਂ ਨੇ ਇਹਨਾਂ ਨੂੰ ਪਹਿਲਾਂ ਵੀ ਤੰਗ ਪਰੇਸ਼ਾਨ ਪਹਿਲਾਂ ਬੜੇ ਕਰਦੇ, ਪਹਿਲਾਂ ਵੀ ਇੱਕ ਵਾਰੀ ਕੁੱਟਮਾਰ ਕੀਤੀ ਸੀ ਇਹਨਾਂ ਦੀ। ਫਿਰ ਉਹਨਾਂ ਨੇ ਪਾਪਾ ਜੀ ਹੁਣਾਂ ਨੇ ਇਹਨਾਂ ਨੂੰ ਵਸੀਅਤ ਕਰ ਦਿੱਤੀ।
ਦੋ ਤਿੰਨ ਚਾਂਸ ਹੋਇਆ ਜੀ।
ਇਹਨਾਂ ਨੇ ਵਸੀਅਤ ਅੱਜ ਇੱਕ ਵਸੀਅਤ ਕਰਕੇ ਦੂਜੇ ਦਿਨ ਇਹਨਾਂ ਨੇ ਪੈਲੀ 'ਚ ਟਰੈਕਟਰ ਫੇਰਤਾ। ਇਹ ਪਾਪਾ ਜੀ ਚੌਥੇ ਪੰਜਵੇਂ ਦਿਨ ਮਾਰ ਕਟਾਈ ਕੀਤੀ, ਇਹਨਾਂ ਨੇ ਜਾ ਕੇ ਵਸੀਅਤ ਤੋੜ ਦਿੱਤੀ। ਇਹ ਬਦਖਲ ਕੀਤਾ, ਉਹ ਵੀ ਬਦਖਲ ਦੀ ਵੀ ਇਹਨਾਂ ਦੇ ਕੋਲ ਨੋਟਿਸ ਸਾਰੇ ਇਹਨਾਂ ਦੇ ਕੋਲ, ਅਖਬਾਰਾਂ ਸਭ ਕੁਝ ਇਹਨਾਂ ਦੇ ਕੋਲ ਪਿਆ।
ਜੀ।
ਫਿਰ ਉਹਦੇ ਬਾਵਜੂਦ ਵੀ ਇਹਨਾਂ ਨੂੰ ਕੁੱਟਮਾਰ ਕਰਦੇ। ਹੁਣ ਇਹ ਆਪਣੇ ਘਰ ਗਏ ਸੀ, ਉਹ ਇਹਨਾਂ ਨੂੰ ਕਿਸੇ ਨੇ ਦੱਸਿਆ ਗੁਆਂਢੀਆਂ ਨੇ ਵੀ ਜਿਹੜਾ ਮਤਲਬ ਕਿ ਸਮਾਨ ਹੈ, ਇਹ ਤੁਹਾਡਾ ਸਮਾਨ ਚੋਰੀ ਕੱਢ ਕੇ ਲੈ ਕੇ ਜਾ ਰਹੇ ਨੇ।
ਜੀ, ਜਿਹੜਾ ਕੁੱਟਮਾਰ ਕਰਦੇ ਇਹਦੇ ਚ ਅਸਲ ਕਾਰਨ ਕੀ ਆ? ਉਹ ਕੁੱਟਮਾਰ ਕਿਉਂ ਕਰ ਰਹੇ ਆ?
ਅਸਲ ਅਸਲ ਕਾਰਨ ਕੁੱਟਮਾਰ ਦਾ ਇਹ ਹੈ ਵੀ ਜਿਹੜਾ ਉਹ ਘਰ ਆ ਪਾਪਾ ਜੀ ਉਹਨਾਂ ਦਾ ਜੱਦੀ, ਉਹਦੇ ਵਿੱਚ ਅੱਧਾ ਥਾਂ ਜਿਹੜਾ ਸੀ ਉਹ ਇਹਨੂੰ ਦੇਤਾ ਸੀ ਪਾਪਾ ਜੀ ਉਹਨਾਂ ਨੇ,
ਤੂੰ ਆਇਆ ਕਿਉਂ ਏ? ਵੀ ਤੂੰ ਆਇਆ ਤੇ ਆਇਆ ਕਿਉਂ ਏ?
ਜੀ।
ਤੇ ਅੱਧਾ ਥਾਂ ਜਿਹੜਾ ਉਹ ਪਾਪਾ ਜੀ ਦੇ ਕੋਲ ਜੱਦੀ ਸੀਗਾ, ਉਹ ਜੱਦੀ ਪਾਪਾ ਜੀ ਦਾ ਪੰਜਾਹ ਸਾਲ ਦਾ ਮੀਟਰ ਉਹਨਾਂ ਉਸ ਘਰ ਦੇ ਵਿੱਚ ਲੱਗਾ ਹੋਇਆ।
ਜੀ।
ਜਿਹੜਾ ਉਹ ਅੱਧਾ ਥਾਂ ਸੀਗਾ ਉਹ ਸ਼ਤੌਤ ਸਮੇਤ ਸ਼ਤੌਤ ਜਿਹੜਾ ਉਹ ਪਾਪਾ ਜੀ ਉਹਨਾਂ ਨੇ ਮੈਨੂੰ ਵੰਡ 'ਚ ਦੇ ਦਿੱਤਾ ਸੀ।
ਜੀ।
ਮੈਂ ਫਿਰ ਇਹਨੂੰ ਦੇ ਕੇ ਆਪਣੇ ਦਿਓਰ ਨੂੰ, ਤੇ ਮੈਂ ਉਹਦਾ ਖਾਲੀ ਪਲਾਟ ਲੈ ਕੇ ਆਪਣੇ ਜਾ ਕੇ ਬਾਹਰ ਮਕਾਨ ਪਾ ਲਏ ਸੀਗੇ।
ਜੀ।
ਉਸ ਥਾਂ ਦੇ ਵਿੱਚ ਉਹ ਅੱਧਾ ਥਾਂ ਪਾਪਾ ਜੀ ਦਾ ਤੇ ਅੱਧਾ ਮੇਰੇ ਦਿਓਰ ਦਾ ਥਾਂ ਸੀ।
ਜੀ।
ਉਹਦੇ ਵਿੱਚ ਉਹਨੇ ਕੋਈ ਮੀਟਰ ਨਹੀਂ, ਉਹ ਨੌਕਰੀ ਕਰਦਾ ਸੀ, ਉਹ ਕਦੀ ਜ਼ਿੰਦਗੀ 'ਚ ਘਰ ਨਹੀਂ ਆਇਆ, ਨਾ ਕਦੀ ਉਹਨਾਂ ਨੇ ਇਹਨਾਂ ਦੀ ਸੇਵਾ ਭਾਵਨਾ, ਕਦੀ ਕੁਛ ਨਹੀਂ ਕੀਤਾ ਇਹਨਾਂ ਨੇ। ਹੁਣ ਸਿਰਫ ਹੁਣ ਆਇਆ, ਆਉਂਦਿਆਂ ਸਾਰ ਹੀ ਉਹਨੇ ਸਭ ਤੋਂ ਪਹਿਲਾਂ ਆਪਣਾ ਇਹਨਾਂ ਦੀ ਕੰਧ ਤੋੜੀ, ਵਿੱਚੋਂ ਕੰਧ ਵੀ ਹੋਈ ਸੀ, ਉਹ ਅੱਧਾ ਸੈਪਰੇਟ ਇਹਨਾਂ ਦਾ ਥਾਂ ਸੀ, ਸੈਪਰੇਟ ਉਹਨਾਂ ਦਾ ਸੀ, ਕੰਧ ਵੀ ਤੋੜ ਦਿੱਤੀ ਉਹਨਾਂ ਨੇ।
ਜੀ। ਜੀ।
ਕੰਧ ਤੋੜ ਕੇ ਇਹਨਾਂ ਦੇ ਘਰ ਤੇ ਕਬਜ਼ਾ ਕਰ ਲਿਆ, ਗੇਟ ਇਹਨਾਂ ਦਾ ਬੰਦ ਕਰਕੇ ਉੱਤੇ ਕੰਧ ਕਰ ਦਿੱਤੀ ਉਹਨੇ।
ਜੀ।
ਤੇ ਹੁਣ ਇਹ ਇਹਨਾਂ ਨੂੰ ਪਤਾ ਲੱਗਾ ਵੀ ਸਮਾਨ ਕੱਢਣ ਡੇ ਵੇ ਤਾਂ ਚੱਲ ਗਏ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਆ ਗਿਆ, ਉਹਨਾਂ ਨੇ ਫਿਰ ਚੰਗਾ ਰੀਝ ਨਾਲ ਇਹਨਾਂ ਨੂੰ ਕੁੱਟਿਆ ਤੇ ਇਹਨਾਂ ਦੇ ਆਪ ਦੇਖੋ ਤੁਸੀਂ ਸੱਟਾਂ ਲੱਗੀਆਂ ਨੇ।
ਜੀ।
ਇਹਨਾਂ ਦੀ ਦਸਤਾਰ ਲਾਹ ਕੇ ਇਹਨਾਂ ਦੇ ਸਿਰ 'ਤੇ ਉਹਨਾਂ ਨੇ ਪੈਰ ਮਾਰੇ ਨੇ, ਜੁੱਤੀਆਂ ਮਾਰੀਆਂ ਸਿਰ ਦੇ ਵਿੱਚ। ਉਹਨਾਂ ਦਾ ਜਿਹੜਾ ਇੱਕ ਭਰਾ ਜੋ ਮੇਰੇ ਦਿਓਰ ਦਾ ਜਿਹੜਾ ਸਾਲਾ ਹੈ ਉਹ ਆਇਆ ਹੋਇਆ, ਉਹ ਵੀ ਕਹਿੰਦੇ
ਭਾਜੀ
ਦੇਖਣ ਦੇ ਵਿੱਚ ਆਇਆ ਕਿ ਬਾਬਾ ਜੀ ਨੇ ਅੰਮ੍ਰਿਤ ਵੀ ਛਕਿਆ ਹੋਇਆ ਹੈਗਾ ਤੇ ਪੁਲਿਸ ਨੇ ਇਸ ਦੇ ਸੰਬੰਧ ਵਿੱਚ ਕੇਸਾਂ ਦੀ ਜਿੱਦਾਂ ਬੇਅਦਬੀ ਕੀਤੀ ਹੈਗੀ, ਕੋਈ ਕਾਰਵਾਈ ਕੀਤੀ ਹੈਗੀ?
ਅੰਮ੍ਰਿਤ ਇਹਨਾਂ ਨੇ ਦਸ ਸਾਲ ਦਾ।
ਨਹੀਂ, ਕੋਈ ਕਾਰਵਾਈ ਨਹੀਂ।
ਮੈਂ ਕਿਹਾ ਕੋਈ ਕਾਰਵਾਈ ਨਹੀਂ ਕੀਤੀ, ਕਿਤੇ ਨਹੀਂ ਗਏ, ਕਿਤੇ ਕੁਛ ਨਹੀਂ।
ਸਵੇਰ ਤੇ ਜਦੋਂ ਦੇ ਭੁੱਖੇ ਪਾਣੀ ਦੇ ਘਰ ਆਣ ਕੇ ਇੱਥੇ ਬੈਠੇ ਆ, ਸਾਨੂੰ ਕੁਛ ਨਹੀਂ ਸਾਨੂੰ ਪਾਣੀ ਨਹੀਂ ਪੁੱਛਿਆ
ਜਿੱਦਣ ਆਹ ਵੇਖੋ ਸਿਰ ਦੇ ਤੁਸੀਂ ਸੱਟ, ਸਿਰ ਦੀ ਸੱਟ ਵੇਖੋ, ਸਿਰ ਦੀ ਸੱਟ ਆਹ ਇਹਨਾਂ ਦੇ ਸਿਰ ਦੇ ਵਿੱਚ ਦੇਖੋ ਤੁਸੀਂ ਕਿੱਡਾ ਵੱਡਾ ਰੋੜ ਪਾਇਆ, ਸਿਰ ਚੈੱਕ ਕਰਕੇ ਦੇਖੋ, ਉਹਦੇ ਵਿੱਚ ਪੈਰ ਮਾਰੇ, ਇੱਟਾਂ ਲੱਗੀਆਂ ਸੀ ਗਲੀ ਦੇ ਵਿੱਚ, ਜਿਹੜੀ ਗਲੀ ਦੇ ਵਿੱਚੋਂ ਇੱਟਾਂ ਤੇ ਧਰੂ ਧਰੂ ਕੇ ਇਹਨਾਂ ਨੂੰ ਕੁੱਟਿਆ ਆ, ਔਰ ਕੁੱਟਿਆ ਵੀ ਇੰਨਾ ਕਿ ਜ਼ਿਆਦਾ ਆ।
ਜੀ ਜੀ
ਉਹਦੇ ਤੁਸੀਂ ਵੀਡੀਓ ਦੇਖੋ ਜਾ ਕੇ, ਉਹ ਵੀ ਸਾਡੇ ਕਿਤੇ ਗੁਆਂਢੀ ਨਹੀਂ ਕਿਸੇ ਨੇ ਬਣਾਈ ਹੈ।
ਜੀ ਇਹਨਾਂ ਦੇ ਚਲੋ ਬੇਟੇ ਦਾ ਰੋਲ ਹੈਗਾ, ਨਾਲ ਇਹਨਾਂ ਦੇ ਕੋਈ ਸਾਲੇ ਦਾ ਵੀ ਰੋਲ ਵੀ ਹੈਗਾ ਜਿਹੜਾ ਉਹਨਾਂ ਨੇ ਅਹਿਮ ਰੋਲ ਅ, ਨਿਭਾਇਆ ਹੈਗਾ, ਉਹਨਾਂ ਨੇ ਵੀ ਕੁੱਟਮਾਰ ਕੀਤੀ ਹੈ।
ਇਹਨਾਂ ਨੇ। ਉਹਨਾਂ ਨਾਲ ਤੇ ਮੇਰੇ ਕੋਲ ਸਰਬੰਧ ਹੀ ਨਹੀਂ। ਸਰਬੰਧ ਹੋਏਗਾ ਤਾਂ ਉਹਦੇ ਸਾਰੇ ਭਨੂਰੇ ਹੋਏ, ਮੇਰਾ ਕੋਈ ਸਰਬੰਧ ਹੀ ਨਹੀਂ ਉਹਨੂੰ।
ਠੀਕ ਹੈ ਜੀ, ਜਿਹੜਾ ਸਾਲੇ ਨੇ ਕੁੱਟਮਾਰ ਕੀਤੀ ਹੈਗੀ ਹੈ ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਉਹਦੇ ਨਾਲ ਕੁਝ ਲੈਣਾ ਦੇਣਾ?
ਕੋਈ ਸਰਬੰਧ ਨਹੀਂ ਮੇਰਾ ਉਹਦੇ ਨਾਲ।
ਉਹਨੇ ਤੇ ਨਜਾਇਜ਼ ਕੁੱਟਮਾਰ ਕੀਤੀ ਬਹੁਤ, ਉਹਦਾ ਤੇ ਕੋਈ ਹੱਕ, ਉਹਦਾ ਕੋਈ ਤਲਕ ਵਾਸਤਾ, ਬਹੁਤ ਮਾਰਿਆ।
ਮਾਰਿਆ ਉਹਨੇ ਮੈਨੂੰ ਜੀ, ਨਜਾਇਜ਼ ਮਾਰਿਆ, ਨਜਾਇਜ਼ ਮਾਰਿਆ,
ਇਹਦੇ ਸੰਬੰਧ ਵਿੱਚ ਤੁਸੀਂ ਕਿਸੇ ਪਿੰਡ ਦੇ ਸਰਪੰਚ ਦੇ ਨਾਲ ਵੀ ਗੱਲਬਾਤ ਕੀਤੀ?
ਸਰਪੰਚ ਸਾਹਿਬ ਨਾਲ ਗੱਲਬਾਤ ਕੀਤੀ ਸੀ, ਉਹਨਾਂ ਨੇ ਵੀ ਕਿਹਾ ਇੰਨੀ ਗੱਲ ਵੀ ਵੇਖੋ ਇਹਨਾਂ ਦਾ ਜੱਦੀ ਬਜ਼ੁਰਗਾਂ ਦਾ ਥਾਂ ਹੈ, ਸਾਨੂੰ ਸ਼ੁਰੂ ਤੋਂ ਪਤਾ ਹੈ, ਉੱਥੇ ਰਹਿ ਰਹੇ ਨੇ, ਕਿ ਤੁਸੀਂ ਇਦਾਂ ਨਾ ਕਰੋ।
ਜੀ
ਨਹੀਂ ਮੈਂ ਮੁੱਲ ਲਿਆ, ਉਹ ਕਹਿੰਦੇ ਵੀ ਕਾਗਜ਼ ਪੱਤਰ ਦਿਖਾਓ ਜੇ ਤੁਸੀਂ ਮੁੱਲ ਲਿਆ, ਕਿ ਤੁਸੀਂ ਮੁੱਲ ਕਿੱਥੋਂ ਜੇਕਰ ਲਿਆ ਕਾਗਜ਼, ਉਹ ਕਾਗਜ਼ ਪੱਤਰ ਕੋਈ ਨਹੀਂ ਹੈਗਾ ਉਹਨਾਂ ਦੇ ਕੋਲ। ਈਵਨ ਇਹਨਾਂ ਦੇ ਕੋਲ ਹੈਗੇ ਨੇ, ਇਹਨਾਂ ਦੇ ਕੋਲ ਅਖਬਾਰਾਂ ਵੀ ਨੇ ਜਿਹਦੇ 'ਚ ਇਹਨਾਂ ਨੇ ਬਦਖਲ ਕੀਤਾ।
ਝੂਠ ਮਾਰਿਆ, ਝੂਠ ਮਾਰਿਆ
ਇਹਨਾਂ ਦੇ ਕੋਲ ਜਿਹੜੀ ਇਹਨਾਂ ਨੇ ਵਸੀਅਤ ਕੀਤੀ ਸੀ, ਕੈਂਸਲੇਸ਼ਨ ਵਸੀਅਤ ਦੀਆਂ ਓਰੀਜਨਲ ਕਾਪੀਆਂ ਵੀ ਨੇ ਇਹਨਾਂ ਕੋਲ। ਇਹਨਾਂ ਦੇ ਕੋਲ ਸਾਰੇ ਸਬੂਤ ਇਹਨਾਂ ਦੇ ਕੋਲ ਇਹਨਾਂ ਨੇ ਰੱਖੇ ਪਏ ਨੇ। ਉਹਦੇ ਵਿੱਚੋਂ ਵੀ ਉਹ ਜਿਹਨੇ ਇਹਨਾਂ ਦੇ ਸਮਾਨ ਲੈ ਕੇ ਅੱਧੇ ਪਚੱਧੇ ਤੇ ਲੈ ਗਏ, ਜਿਹੜੇ ਥੋੜ੍ਹੇ ਬਹੁਤੇ ਲੈ ਕੇ ਆਏ ਸੀ ਉਹ ਉਹਨਾਂ ਦੇ ਕੋਲ ਪਏ ਨੇ ਸਾਰੇ।
ਜੀ। ਸਤਾਈ ਤਰੀਕ ਦੀ ਹੁਣ ਗੱਲਬਾਤ ਹੋਈ ਹੈਗੀ, ਅੱਜ ਤੀਹ ਤਰੀਕ ਹੋ ਗਈ ਹੈ, ਸਤਾਈ, ਅਠਾਈ, ਉਨੱਤੀ ਦੀ ਚਾਰ ਦਿਨ ਹੋ ਗਏ ਜੀ।
ਸਤਾਈ ਤਰੀਕ ਨੂੰ ਪੰਜ,
ਚਾਰਾਂ ਦਿਨਾਂ ਤੋਂ ਬਾਬਾ ਜੀ ਤੁਹਾਡੇ ਕੋਲ ਰਹਿ ਰਹੇ ਹਨ।
ਕਿਆ
ਹਾਂਜੀ, ਉਹ ਦੇਖੋ ਰਹਿ ਤੇ ਸੱਤਾਂ ਅੱਠਾਂ ਸਾਲਾਂ ਤੋਂ ਹੀ ਰਹੇ ਨੇ,
ਰਹਿ ਤੇ ਪਹਿਲਾਂ ਮੈਂ ਰਿਹਾ, ਜੰਦਾ ਮਾਰ ਕੇ ਆ ਗਿਆ ਹਾਂ। ਜਦੋਂ ਸਾਡੇ ਘਰ ਦੇ ਮਾਰ ਗਏ, ਉਸ ਤੋਂ ਬਾਅਦ ਆਣ ਕੇ ਜੰਦਾ ਮਾਰ ਕੇ ਆ ਗਿਆ, ਮੇਰੇ ਜੰਦੇ ਜੁੰਦੇ ਤੋੜ ਕੇ ਸਾਰਾ ਸਮਾਨ ਕੱਢ ਕੇ ਲੈ ਗਏ।
ਅੱਠਾਂ ਦਸਾਂ ਸਾਲਾਂ ਤੋਂ ਰਹਿ ਰਹੇ ਨੇ ਮੇਰੇ ਕੋਲ। ਜਿੰਦਰੇ ਮਾਰ ਕੇ ਰੋਟੀ ਨਹੀਂ ਪਕਾ ਸਕਦੇ, ਨੱਬੇ ਸਾਲ ਦੇ ਨੇ, ਰੋਟੀ।